ਮੈਨੂੰ ਲੱਗਦਾ ਆਹ ਵੀਡੀਓ ਤਾਂ ਵੈਸੇ ਚੱਲਣੀ ਨਹੀਂ, ਮੈਂ ਸੱਚੀ ਦੱਸਾਂ ਤੁਹਾਨੂੰ, ਆਹ ਚੈਨਲ ਦੀ ਵੀਡੀਓ ਕਿਸੇ ਨੇ ਵੇਖਣੀ ਨਹੀਂ, ਕਿਉਂਕਿ ਇਹ 'ਚ ਮਸਾਲਾ ਹੈ ਨਹੀਂ ਕੋਈ। ਇਹ 'ਚ ਨਾ ਤੇ ਕਿਸੇ ਨੂੰ ਗਾਲਾਂ ਕੱਢੀਆਂ ਹੋਈਆਂ, ਨਾ ਹੀ ਇਹਦੇ ਵਿੱਚ ਕਿਸੇ ਦਾ ਭੰਡੀ ਪ੍ਰਚਾਰ ਕੀਤਾ, ਨਾ ਕਿਸੇ ਧਰਮ ਬਾਰੇ ਕੋਈ ਅਪਸ਼ਬਦ ਬੋਲਿਆ। ਜੇ ਬੋਲਾਂਗੇ ਤਾਂ ਚੱਲੂਗੀ। ਅੱਜ ਕੱਲ੍ਹ ਲੋਕਾਂ ਨੂੰ ਤਾਂ ਚਾਹੀਦਾ ਮਸਾਲਾ, ਪਰ ਜਿਹੜੇ ਬਿਨਾਂ ਮਸਾਲੇ ਵਾਲੇ ਹੈਗੇ ਨੇ ਉਹ ਕਰ ਸਕਦੇ ਇਸ ਵੀਡੀਓ ਨੂੰ ਸ਼ੇਅਰ। ਇਹ ਵੀਡੀਓ ਤੁਹਾਡੇ ਬੱਚਿਆਂ ਦਾ ਵੀ ਭਵਿੱਖ ਬਦਲ ਸਕਦੀ ਆ, ਜੇ ਤੁਸੀਂ ਆਪਣੀ ਕੌਮ ਦੇ ਬਾਰੇ ਬੱਚਿਆਂ ਨੂੰ ਕਹੋ ਨਾ ਸਮਾਂ ਕੱਢਣ, ਪਰ ਵਿਹਲ ਹੈ ਨਹੀਂ ਰੀਲਾਂ ਤੋਂ। ਜਿਹੜੇ ਬੰਦੇ ਕਹਿੰਦੇ ਆ ਨਾ ਸੰਸਥਾਵਾਂ ਨੇ ਧੰਦਾ ਬਣਾ ਲਿਆ, ਸਮਾਜ ਸੇਵੀਆਂ ਨੇ ਆਹ ਕਰ ਲਿਆ, ਅਸੀਂ ਉਹਨਾਂ ਨੂੰ ਕਹਾਂਗੇ ਜਿਹੜੇ ਭੰਡਦੇ ਨੇ ਵੀ ਭਾਈ ਤੁਸੀਂ ਆ ਕੇ ਘਰ ਬਣਾ ਦਿਓ, ਇਹ ਸਾਰੇ ਧੰਦੇ ਬੰਦ ਹੋ ਜਾਣਗੇ। ਇਕੱਲੇ ਇਕੱਲੇ ਘਰ 'ਚ ਜਾਓ, ਉੱਥੇ ਜਾ ਕੇ ਉਹਨਾਂ ਦੇ ਹਾਲ ਚਾਲ ਪੁੱਛੋ, ਕਿਸੇ ਨੂੰ ਰੁਜ਼ਗਾਰ ਦੀ ਲੋੜ ਆ ਰੁਜ਼ਗਾਰ ਦਿਓ, ਕਿਸੇ ਨੂੰ ਛੱਤ ਦੀ ਲੋੜ ਆ ਛੱਤ ਦਿਓ, ਆਪੇ ਸਮਾਜ ਸੇਵੀ ਘਰੇ ਜਾ ਕੇ ਬੈਠ ਜਾਣਗੇ।
ਕਹਿੰਦੇ ਬੜੀਆਂ ਆਫਰਾਂ ਆਈਆਂ ਵੀ ਤੇਰਾ ਘਰ ਬਾਰ ਬਣਾ ਦਾਂਗੇ, ਤੇਰੇ ਘਰੇ ਰਾਸ਼ਨ ਤੱਕ ਪਾ ਦਾਂਗੇ, ਤੇਰੇ ਘਰ ਦੇ ਹਾਲਾਤ ਜਿਹੜੇ ਸੁਧਾਰ ਦਾਂਗੇ, ਪਰ ਕਹਿੰਦਾ ਨਹੀਂ, ਕਹਿੰਦਾ ਕਿਤੇ ਜਾਣ ਨਾਲੋਂ ਸਿਰਫ ਗੁਰੂ ਦਾ ਸਿੰਘ ਆ ਤੇ ਗੁਰੂ ਦੇ ਨਾਲ ਹੀ ਲੱਗਣਾ। ਇੰਨੇ ਸਿਦਕ, ਮੈਂ ਕਹਿੰਦਾ ਇੰਨਾ ਵਿਸ਼ਵਾਸ ਗੁਰੂ ਤੇ, ਇੰਨਾ ਅਟੁੱਟ ਵਿਸ਼ਵਾਸ।
ਜਿਹੜੇ ਬੰਦੇ ਨੂੰ ਆਪਣੇ ਗੁਰੂ ਤੇ ਭਰੋਸਾ ਨਹੀਂ ਨਾ ਹੈਗਾ, ਹੁਣ ਮੇਰੇ ਵੀਰ ਕਈਆਂ ਨੇ ਅੰਮ੍ਰਿਤ ਛਕੇ ਹੁੰਦੇ ਆ ਤੇ ਉਹ ਜਾ ਕੇ ਦੂਜੇ ਧਰਮ ਦੇ ਵਿੱਚ ਜਾ ਕੇ ਤਾੜੀਆਂ ਮਾਰਦੇ। ਇਹ ਕੰਮ ਜਿਹੜਾ ਵਾ ਇਹ ਬਹੁਤ ਵੱਡਾ ਗਲਤ ਹੈ ਕੰਮ, ਉਹ ਕੰਮ ਨਹੀਂ ਕਰਨਾ ਚਾਹੀਦਾ। ਕਿ ਜਿਹੜੇ ਬੰਦੇ ਦੇ ਆਪਣੇ ਗੁਰੂ ਨੂੰ ਭਰੋਸਾ ਨਹੀਂ ਹੈਗਾ ਆਪਣੇ ਗੁਰੂ ਦੇ, ਤੇ ਉਹ ਬੰਦੇ ਨੂੰ ਦੂਜੇ ਦੇ ਕਿੱਦਾਂ ਭਰੋਸਾ ਹੋ ਜਾਊਗਾ।
ਅੱਜ ਜਦੋਂ ਬਾਪੂ ਜੀ ਦਾ ਸਾਨੂੰ ਜਦੋਂ ਵੀਡੀਓ ਆਈ, ਜਦੋਂ ਬਾਪੂ ਜੀ ਦੇ ਹਾਲਾਤ ਵੇਖੇ, ਕਾਨੇ ਵਾਲੀਆਂ ਛੱਤਾਂ, ਉਹ ਬਜ਼ੁਰਗ ਮਾਂ ਜਿਹੜੀ ਕਹਿੰਦੀ ਪਈ ਹੈ ਘਰ ਦੇ ਵਿੱਚ ਲੈਟਰਿਨ ਬਾਥਰੂਮ ਨਹੀਂ ਹੈ, ਮੈਨੂੰ ਬਾਹਰ ਜਾਣਾ ਪੈਂਦਾ। ਇਸ ਗੁਰੂ ਦੇ ਸਿੰਘ ਨੂੰ ਜਦੋਂ ਇਹ ਰੋਂਦੇ ਹੋਏ ਵੇਖਿਆ ਨਾ, ਆਪਣਾ ਹਿਰਦਾ ਵਲੂੰਧਰ ਗਿਆ। ਅਕਾਲ ਪੁਰਖ ਅੱਗੇ ਅਰਦਾਸ ਕੀਤੀ ਕਿ ਜਿੰਨਾ ਕੁ ਤਿਲ ਫੁੱਲ, ਜਿੰਨਾ ਕੁ ਵੀ ਸਾਡੇ ਜਿਹੜੇ ਡੋਨਰ ਭਰਾ ਨੇ ਉਹਨਾਂ ਨੇ ਆਪਦੇ ਵੱਲੋਂ ਰੇਹੜੀ ਭੇਜੀ, ਸਬਜ਼ੀਆਂ ਭੇਜੀਆਂ, ਹੋਰ ਸਮਾਨ ਬਾਪੂ ਨੂੰ ਵੀ ਰੁਜ਼ਗਾਰ ਤੁਰ ਪਏਗਾ। ਜਿੰਨਾ ਇਹਨਾਂ ਦੇ ਅੰਦਰ ਨਿਮਰਤਾ, ਸਬਰ, ਸੰਤੋਖ ਵੇਖਿਆ ਨਾ, ਉਸ ਨੂੰ ਵੇਖ ਕੇ ਇਦਾਂ ਲੱਗਦਾ ਕਿ ਇਹਨਾਂ ਨੂੰ ਜੇ ਅਸੀਂ ਕਿਤੇ ਮਹਿਲ ਵੀ ਖੜਾ ਕਰ ਦਈਏ ਨਾ, ਇਹਨਾਂ ਨੇ ਫਿਰ ਵੀ ਇੱਕੋ ਹੀ ਗੱਲ ਕਹਿਣੀ, ਮੈਂ ਗੁਰੂ ਦਾ ਹਾਂ, ਗੁਰੂ ਹੀ ਮੇਰਾ ਹੈ ਤੇ ਗੁਰੂ ਦੇ ਹੀ ਸਭ ਕੁਝ ਹੈ, ਕਿਉਂਕਿ ਇਹਨਾਂ ਨੇ ਆਪਣੀ ਜ਼ਿੰਦਗੀ 'ਚ ਗੁਰੂ ਦੇ ਨਾਂ ਤੇ ਲਾਤੀ ਹੈ। ਕਿਉਂਕਿ ਮੈਂ ਦਿਖਾਉਣਾ ਚਾਹੁੰਦਾ, ਪਹਿਲੀ ਵਾਰ ਕਿਸੇ ਨੇ ਵੇਖਿਆ ਹੋਣਾ ਇਸ ਬਾਲਿਆਂ ਵਾਲੀ ਛੱਤ ਦੇ ਥੱਲੇ ਗੁਰੂ ਨੂੰ ਵੀ ਥਾਂ ਮਿਲੀ ਹੋਈ ਆ। ਕੋਠੀਆਂ ਦੇ ਵਿੱਚ ਜਾਓਗੇ ਇੰਨੀਆਂ ਫੋਟੋਆਂ ਨਹੀਂ ਮਿਲਣਗੀਆਂ, ਕਰੋੜਾਂ ਦੇ ਬੰਗਲਿਆਂ ਦੇ ਵਿੱਚ ਜਾਓਗੇ ਆਹ ਫੋਟੋਆਂ ਨਹੀਂ ਮਿਲਣਗੀਆਂ, ਪਰ ਇੱਕ ਗਰੀਬ ਦੀ ਕੁੱਲੀ ਦੇ ਵਿੱਚ ਤੁਹਾਨੂੰ ਆਹ ਫੋਟੋਆਂ ਜ਼ਰੂਰ ਮਿਲਣਗੀਆਂ। ਇਹਦਾ ਰਿਸ਼ਤਾ, ਇਸ ਗੁਰੂ ਦੇ ਸਿੰਘ ਦਾ ਰਿਸ਼ਤਾ ਗੁਰੂ ਨਾਲ ਬਹੁਤ ਹੈ, ਸਮਾਜ ਨਾਲ ਭਾਵੇਂ ਹੋਵੇ ਨਾ ਹੋਵੇ, ਕਿਉਂਕਿ ਸਮਾਜ ਤੋਂ ਠੁਕਰਾਏ ਹੋਏ ਨੇ, ਗਰੀਬ ਕਹਿ ਕੇ ਠੋਕਰਾਂ ਮਿਲੀਆਂ ਹੋਈਆਂ। ਵੀ ਇੰਨਾ ਸਬਰ, ਇੰਨਾ ਸੰਤੋਖ ਅਕਾਲ ਪੁਰਖ ਦਾ ਸ਼ੁਕਰਾਨੇ ਦੇ ਵਿੱਚ ਆਪਦਾ ਸਮਾਂ ਬਤੀਤ ਕਰ ਰਿਹਾ ਭਾਈ। ਅੱਜ ਹਾਲਾਤ ਵੇਖੋ, NRI ਭਰਾਵਾਂ ਨੂੰ ਬੇਨਤੀ ਹੈ ਭਾਈ, ਅੱਜ ਇਸ ਗੁਰਸਿੱਖ ਪਰਿਵਾਰ ਦੀ ਬਾਂਹ ਫੜ ਲਿਓ। ਗੁਰੂ ਦੇ ਰੂਪ ਦੇ ਵਿੱਚ ਹੀ ਫੜਨੀ ਆ, ਹੋਰ ਤਾਂ ਕੋਈ ਹੱਲ ਹੈ ਨਹੀਂ। ਗੁਰੂ ਤਾਂ ਇੱਦਾਂ ਚੱਲ ਕੇ ਨਹੀਂ ਆਊਗਾ, ਸੰਗਤ ਦੇ ਰੂਪ ਦੇ ਵਿੱਚ ਹੀ ਆ।
ਗੁਰਦਾਸਪੁਰ ਜ਼ਿਲ੍ਹੇ ਦੇ ਕਿੱਲੇ ਕਲਾਂ ਪਿੰਡ ਵਿੱਚ ਪਹੁੰਚੇ ਹਾਂ ਤੇ ਤੁਹਾਨੂੰ ਉਸ ਗੁਰੂ ਦੇ ਸਿੰਘ ਦੇ ਘਰ ਦੇ ਹਾਲਾਤ ਵੀ ਦਿਖਾਵਾਂਗੇ, ਕੱਲੀ ਕੱਲੀ ਤੁਹਾਨੂੰ ਤਸਵੀਰ ਸਾਂਝੀ ਕਰਾਂਗੇ। ਠੰਡ ਦਾ ਮੌਸਮ ਆ, ਬਰਸਾਤ ਪੈਂਦੀ ਆ, ਪਰ ਫਿਰ ਵੀ ਮੈਂ ਕਹਿੰਦਾ ਉਮੇਸ਼ ਛਾਬੜਾ ਜੀ ਜਿਹੜੇ ਕਿ ਜਗਰਾਉਂ ਤੋਂ ਸਪੈਸ਼ਲ ਆਏ ਨੇ, ਤੁਸੀਂ ਦੇਖਿਆ ਗੱਡੀ ਵਿੱਚ ਰੇਹੜੀਆਂ ਲੈ ਕੇ ਆਏ ਨੇ, ਇਸ ਪਰਿਵਾਰ ਨੂੰ ਰੋਜ਼ਗਾਰ ਦਿੱਤਾ ਵਾ। ਛਾਬੜਾ ਜੀ, ਵਧਾਈ ਦੇ ਪਾਤਰ ਹੋ। ਅੱਜ ਤੁਸੀਂ ਇੰਨਾ ਸਫ਼ਰ ਤੈਅ ਕਰਕੇ ਇੰਨੀ ਠੰਡ ਦੇ ਮੌਸਮ ਅਸੀਂ ਦੇਖਿਆ ਲੋਕ ਘਰਾਂ ਵਿੱਚ ਰਜਾਈਆਂ 'ਚ ਬੈਠੇ ਨੇ, ਪਰ ਤੁਸੀਂ ਸਪੈਸ਼ਲ ਇਸ ਪਰਿਵਾਰ ਕੋਲ ਸਾਰ ਲੈਣ ਵਾਸਤੇ ਆਏ ਹੋ। ਅੱਜ ਮਾਤਾ ਵੀ ਖੁਸ਼ ਹੋ ਗਈ ਹੈ, ਗੁਰਦਾਸ ਸਿੰਘ ਵੀ ਖੁਸ਼ ਹੋ ਗਿਆ ਵੀ ਯਾਰ ਕਿਸੇ ਨੇ ਸਾਰ ਲਈ ਆ ਕੇ ਸਾਡੀ, ਨਹੀਂ ਤੇ ਕਹਿੰਦਾ ਅੱਜ ਤੱਕ ਕਿਸੇ ਪੁੱਛਿਆ ਕਿਸੇ ਨੇ ਨਹੀਂ ਅੱਜ ਤੱਕ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਬਾਬਾ ਜੀ ਹਮੇਸ਼ਾ ਕਹਿੰਦਾ ਹੁੰਦਾ, ਰੇਹੜੀ ਆਪਾਂ ਨਹੀਂ ਲੈ ਕੇ ਆਏ, ਇਹ ਉਹ ਅਕਾਲ ਪੁਰਖ ਕਰਨ ਵਾਲਾ, ਉਹ ਸੱਚੇ ਪਾਤਸ਼ਾਹ ਨੇ ਧੰਨ ਗੁਰੂ ਰਾਮਦਾਸ ਦੀ ਧਰਤੀ ਤੇ ਆਏ ਆ। ਉਸ ਦਸਵੇਂ ਪਿਤਾ ਨੇ ਇਹ ਸਾਧਨ ਬਣਾਏ ਨੇ। ਗੁਰੂ ਨੇ ਆਪਣੇ ਸਿੰਘਾਂ ਦੇ ਲਈ ਆਪਣੇ ਆਪ ਹੀ ਰੋਜ਼ਗਾਰ ਦਾ ਸਾਧਨ ਬਣਾਇਆ, ਪਰ ਗੁਰੂ ਦੀ ਸੰਗਤ ਦੇ ਵਿੱਚ, ਸੰਗਤ ਗੁਰੂ ਰੂਪ ਹੈ। ਅਸੀਂ ਹਮੇਸ਼ਾ ਇਹੀ ਕਹਿੰਦੇ ਹੁੰਦੇ ਹਾਂ ਵੀ ਸਭ ਤੋਂ ਪਹਿਲਾਂ ਆਪਾਂ ਆਪਣੇ ਪੰਜਾਬੀਆਂ ਦੀ, ਆਪਣੀ ਕੌਮ ਦੀ, ਆਪਣੀ ਸਿੱਖ ਕੌਮ ਦੀ ਬਾਂਹ ਫੜੀਏ। ਸਾਰੇ ਧਰਮ ਸਤਿਕਾਰਯੋਗ ਨੇ, ਪਰ ਜਿੱਥੇ ਅਸੀਂ ਰਹਿੰਦੇ ਪਏ ਹਾਂ, ਜਿਹੜੇ ਸਮਾਜ ਦੇ ਵਿੱਚ ਰਹਿੰਦੇ ਪਏ ਹਾਂ, ਸਭ ਤੋਂ ਪਹਿਲਾਂ ਉਹਦੀ ਬਾਂਹ ਫੜਨੀ ਬਣਦੀ ਆ। ਅੱਜ ਜਦੋਂ ਸਾਡੇ ਕੋਲੇ ਵੀਡੀਓ ਆਈ, ਸਾਡਾ ਵੀਰ ਤੇਜੀ ਆ amritsar ਤੋਂ, ਜਦੋਂ ਉਹਨਾਂ ਨੇ ਖਾਲਸਾ ਜੀ ਦੀ ਵੀਡੀਓ ਭੇਜੀ, ਸਾਡੇ ਤੁਸੀਂ ਚੈਨਲ ਤੇ ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਹੋਣੇ ਆ, ਉਹਦੇ ਵਿੱਚ ਅਸੀਂ ਮੋਸਟਲੀ ਸਾਰੇ ਹੀ ਸਾਡੇ ਸਿੱਖ ਪਰਿਵਾਰ ਨੇ, ਸਾਡੇ ਗੁਰਸਿੱਖ ਪਰਿਵਾਰ ਨੇ, ਗੁਰੂ ਦੇ ਵਜ਼ੀਰਾਂ ਕੋਲੇ ਅਸੀਂ ਜਾਂਦੇ ਹਾਂ, ਜਿਹੜੇ ਗੁਰੂ ਘਰਾਂ 'ਚ ਸੇਵਾ ਕਰਦੇ ਨੇ। ਕਿਸੇ ਕੋਲੇ ਬੈਟਰੀ ਵਾਲਾ ਸਾਈਕਲ, ਕਿਸੇ ਕੋਲੇ ਬੈਟਰੀ ਵਾਲਾ ਰਿਕਸ਼ਾ, ਕੋਈ ਰੇਹੜਾ, ਕੋਈ ਕੁਛ ਵੀ ਮਹਾਰਾਜ ਨੇ ਭੇਜਿਆ। ਅੱਜ ਜਦੋਂ ਬਾਪੂ ਜੀ ਦਾ ਸਾਨੂੰ ਜਦੋਂ ਵੀਡੀਓ ਆਈ, ਜਦੋਂ ਬਾਪੂ ਜੀ ਦੇ ਹਾਲਾਤ ਵੇਖੇ, ਕਾਨੇ ਵਾਲੀਆਂ ਛੱਤਾਂ, ਉਹ ਬਜ਼ੁਰਗ ਮਾਂ ਜਿਹੜੀ ਕਹਿੰਦੀ ਪਈ ਹੈ ਘਰ ਦੇ ਵਿੱਚ ਲੈਟਰਿਨ ਬਾਥਰੂਮ ਨਹੀਂ ਹੈ, ਮੈਨੂੰ ਬਾਹਰ ਜਾਣਾ ਪੈਂਦਾ। ਇਸ ਗੁਰੂ ਦੇ ਸਿੰਘ ਨੂੰ ਜਦੋਂ ਇਹ ਰੋਂਦੇ ਹੋਏ ਵੇਖਿਆ ਨਾ, ਆਪਣਾ ਹਿਰਦਾ ਵਲੂੰਦਰ ਗਿਆ। ਅਕਾਲ ਪੁਰਖ ਅੱਗੇ ਅਰਦਾਸ ਕੀਤੀ ਕਿ ਜਿੰਨਾ ਕੁ ਤਿਲ ਫੁੱਲ, ਜਿੰਨਾ ਕੁ ਵੀ ਸਾਡੇ ਜਿਹੜੇ ਡੋਨਰ ਭਰਾ ਨੇ, ਉਹਨਾਂ ਨੇ ਆਪਦੇ ਵੱਲੋਂ ਰੇਹੜੀ ਭੇਜੀ, ਸਬਜ਼ੀਆਂ ਭੇਜੀਆਂ, ਹੋਰ ਸਮਾਨ ਬਾਪੂ ਨੂੰ ਵੀ ਰੁਜ਼ਗਾਰ ਤੁਰ ਪਏਗਾ ਇਹ, ਪਰ ਕੁਛ ਵੀ ਹੈ ਨਹੀਂ ਇਹਨਾਂ ਵਾਸਤੇ, ਕੁਛ ਵੀ ਹੈ ਨਹੀਂ। ਜੋ ਅਸੀਂ ਅੱਜ ਇਹਨਾਂ ਦੀ ਸੇਵਾ ਵੇਖੀ, ਜੋ ਇਹਨਾਂ ਦਾ ਜਜ਼ਬਾ ਜਨੂਨ ਵੇਖਿਆ, ਜਿੰਨਾ ਇਹਨਾਂ ਦੇ ਅੰਦਰ ਨਿਮਰਤਾ, ਸਬਰ, ਸੰਤੋਖ ਵੇਖਿਆ ਨਾ, ਉਸ ਨੂੰ ਵੇਖ ਕੇ ਇਦਾਂ ਲੱਗਦਾ ਕਿ ਇਹਨਾਂ ਨੂੰ ਜੇ ਅਸੀਂ ਕਿਤੇ ਮਹਿਲ ਵੀ ਖੜਾ ਕਰ ਦਈਏ ਨਾ, ਇਹਨਾਂ ਨੇ ਫਿਰ ਵੀ ਇੱਕੋ ਹੀ ਗੱਲ ਕਹਿਣੀ, ਮੈਂ ਗੁਰੂ ਦਾ ਹਾਂ, ਗੁਰੂ ਹੀ ਮੇਰਾ ਹੈ ਤੇ ਗੁਰੂ ਦੇ ਹੀ ਸਭ ਕੁਝ ਹੈ, ਕਿਉਂਕਿ ਇਹਨਾਂ ਨੇ ਆਪਣੀ ਜ਼ਿੰਦਗੀ 'ਚ ਗੁਰੂ ਦੇ ਨਾਂ ਤੇ ਲਾਤੀ ਹੈ। ਕਿਉਂਕਿ ਮੈਂ ਦਿਖਾਉਣਾ ਚਾਹੁੰਦਾ, ਪਹਿਲੀ ਵਾਰ ਕਿਸੇ ਨੇ ਵੇਖਿਆ ਹੋਣਾ ਇਸ ਬਾਲਿਆਂ ਵਾਲੀ ਛੱਤ ਦੇ ਥੱਲੇ ਗੁਰੂ ਨੂੰ ਵੀ ਥਾਂ ਮਿਲੀ ਹੋਈ ਆ। ਸੋਚੋ ਤੁਸੀਂ ਵੀ ਇੱਕ ਗੁਰੂ ਨੂੰ ਕਿੱਦਾਂ ਰੱਖਣਾ ਹੋਵੇ ਨਾ, ਕੋਠੀਆਂ ਦੇ ਵਿੱਚ ਜਾਓਗੇ ਇੰਨੀਆਂ ਫੋਟੋਆਂ ਨਹੀਂ ਮਿਲਣਗੀਆਂ, ਕਰੋੜਾਂ ਦੇ ਬੰਗਲਿਆਂ ਦੇ ਵਿੱਚ ਜਾਓਗੇ ਆਹ ਫੋਟੋਆਂ ਨਹੀਂ ਮਿਲਣਗੀਆਂ, ਪਰ ਇੱਕ ਗਰੀਬ ਦੀ ਕੁੱਲੀ ਦੇ ਵਿੱਚ ਤੁਹਾਨੂੰ ਆਹ ਫੋਟੋਆਂ ਜ਼ਰੂਰ ਮਿਲਣਗੀਆਂ। ਇਹਦਾ ਰਿਸ਼ਤਾ, ਇਸ ਗੁਰੂ ਦੇ ਸਿੰਘ ਦਾ ਰਿਸ਼ਤਾ ਗੁਰੂ ਨਾਲ ਬਹੁਤ ਹੈ, ਸਮਾਜ ਨਾਲ ਭਾਵੇਂ ਹੋਵੇ ਨਾ ਹੋਵੇ, ਕਿਉਂਕਿ ਸਮਾਜ ਤੋਂ ਠੁਕਰਾਏ ਹੋਏ ਨੇ, ਗਰੀਬ ਕਹਿ ਕੇ ਠੋਕਰਾਂ ਮਿਲੀਆਂ ਹੋਈਆਂ। ਜਿਵੇਂ ਬਾਬਾ ਜੀ ਦੱਸਦੇ ਸੀ, ਗੁਰੂ ਰੰਗਰੇਟੇ ਗੁਰੂ ਕੇ ਬੇਟੇ, ਉਹ ਦਸਵੇਂ ਪਾਤਸ਼ਾਹ ਨੇ ਉਸ ਟਾਈਮ ਤੇ ਜਿਹੜੀ ਆਪਣੀਆਂ ਫੌਜਾਂ ਨਾਲ ਰੱਖੀਆਂ ਸੀ ਨਾ। ਦੇਖੋ ਭਾਜੀ, ਮੈਂ ਇਸ ਕੌਮ ਦਾ ਨਹੀਂ, ਪਰ ਫੇਰ ਵੀ ਸਮਾਜ ਦੇ ਵਿੱਚ ਮਿਲ ਕੇ ਰਲ ਕੇ ਜਦੋਂ ਸੁਣਦੇ ਆ ਨਾ, ਜਦੋਂ ਲਿਟਰੇਚਰ ਪੜ੍ਹਦੇ ਆ, ਬੜਾ ਕੁਝ ਸਿੱਖਣ ਨੂੰ ਮਿਲਦਾ। ਜਿੰਨਾ ਕੁਝ ਸਿੱਖ ਕੌਮ ਦੇ ਕੋਲ ਹੈ ਨਾ, ਜਿੰਨਾ ਇਤਿਹਾਸ ਸਿੱਖੀ ਦਾ ਆ, ਓਨਾ ਇਤਿਹਾਸ ਮੈਨੂੰ ਲੱਗਦਾ ਹੀ ਨਹੀਂ ਕਿਸੇ ਹੋਰ ਕੋਲ ਹੋਊਗਾ। ਜੇ ਬੱਚਿਆਂ ਨੂੰ ਇਕੱਲਾ ਇਹੀ ਪੜ੍ਹਾ ਦਈਏ ਨਾ, ਮੈਨੂੰ ਇੰਨਾ ਲੱਗਦਾ ਕਿ ਸਾਨੂੰ ਕਦੀ ਕੈਨੇਡਾ ਅਮਰੀਕਾ ਦੀ ਦੇਖਣ ਦੀ ਲੋੜ ਹੀ ਨਹੀਂ ਪੈਣੀ, ਸਾਨੂੰ ਆਪਣਾ ਪੰਜਾਬ ਛੱਡਣ ਦੀ ਜ਼ਰੂਰਤ ਨਹੀਂ ਪਊਗੀ, ਸਾਡਾ ਇੰਨਾ ਮੋਹ ਪੈ ਜਾਏਗਾ ਆਪਣੇ ਪੰਜਾਬ ਨਾਲ।
ਪਰ ਅਸੀਂ ਦੇਖਿਆ ਛਾਬੜਾ ਜੀ, ਇੰਨੀ ਗਰੀਬੀ ਹੋਣ ਦੇ ਬਾਵਜੂਦ ਅਸੀਂ ਦੇਖਿਆ ਵੀ ਗੁਰੂ ਦੇ ਸਿੰਘ ਨਾਲ ਅਸੀਂ ਗੱਲ ਕੀਤੀ ਆ, ਇੰਨਾ ਸਿਦਕ ਕਹਿੰਦਾ ਵੀ ਭਾਵੇਂ ਸਿਰ ਲੱਥ ਜਾਵੇ, ਪਰ ਕਹਿੰਦਾ ਗੁਰੂ ਦੇ ਲੜ ਹੀ ਲੱਗਣਾ, ਹੋਰ ਕਿਤੇ ਜਾਣਾ ਨਹੀਂ ਹੈ। ਕਹਿੰਦੇ ਬੜੀਆਂ ਆਫਰਾਂ ਆਈਆਂ ਵੀ ਤੇਰਾ ਘਰ ਬਾਰ ਬਣਾ ਦਾਂਗੇ, ਤੇਰੇ ਘਰੇ ਰਾਸ਼ਨ ਤੱਕ ਪਾ ਦਾਂਗੇ, ਤੇਰੇ ਘਰ ਦੇ ਹਾਲਾਤ ਜਿਹੜੇ ਸੁਧਾਰ ਦਾਂਗੇ, ਪਰ ਕਹਿੰਦਾ ਨਹੀਂ, ਕਹਿੰਦਾ ਕਿਤੇ ਜਾਣ ਨਾਲੋਂ ਸਿਰਫ ਗੁਰੂ ਦਾ ਸਿੰਘ ਆ ਤੇ ਗੁਰੂ ਦੇ ਨਾਲ ਹੀ ਲੱਗਣਾ। ਇੰਨੇ ਸਿਦਕ, ਮੈਂ ਕਹਿੰਦਾ ਇੰਨਾ ਵਿਸ਼ਵਾਸ ਗੁਰੂ ਤੇ, ਇੰਨਾ ਅਟੁੱਟ ਵਿਸ਼ਵਾਸ।
ਜਿਹੜਾ ਭਰੋਸਾ ਨਾ ਭਾਜੀ, ਉਹ ਹਮੇਸ਼ਾ ਜੰਗ ਜਿਤਾਉਂਦਾ ਹੈ। ਪਰ ਜਿਹੜਾ ਬੰਦੇ ਦਾ ਆਪ ਦਾ ਇੱਕ ਜ਼ਮੀਰ ਹੈ ਨਾ, ਜੇ ਤੁਹਾਨੂੰ ਪਤਾ ਹੈ ਕਿ ਵੀ ਜਿਹੜਾ ਸਰੀਰ ਦਾ ਮਰਿਆ ਮਰਿਆ ਨਹੀਂ ਹੁੰਦਾ, ਜ਼ਮੀਰ ਦਾ ਮਰਿਆ ਮਰਿਆ ਹੁੰਦਾ ਹੈ ਨਾ। ਸੋ ਅਸੀਂ ਆਪਣੇ ਸਰੀਰ ਦੇ ਮਰੇ ਨੂੰ ਮਰਿਆ ਨਹੀਂ ਗਿਣਦੇ, ਜ਼ਮੀਰ ਦੇ ਮਰੇ ਨੂੰ ਮਰਿਆ ਗਿਣਦੇ ਹਾਂ। ਅੱਜ ਇੱਕ ਗੁਰਸਿੱਖ ਦੇ ਜ਼ੁਬਾਨ ਤੋਂ ਇਹ ਗੱਲ ਸੁਣਦੇ ਪਏ ਹਾਂ ਕਿ ਮੈਂ ਆਪਦਾ ਗਲ ਲਹਾ ਦਾਂਗਾ, ਆਪਣਾ ਸਿਰ ਲਹਾ ਦੂੰਗਾ, ਪਰ ਆਪਣੀ ਕੌਮ ਦਾ ਸਾਥ ਨਹੀਂ ਛੱਡਾਂਗਾ। ਇਦੂੰ ਵੱਡਾ ਹੋਰ ਕੀ ਹੋ ਸਕਦਾ? ਮੈਨੂੰ ਲੱਗਦਾ ਆਹ ਵੀਡੀਓ ਤਾਂ ਵੈਸੇ ਚੱਲਣੀ ਨਹੀਂ। ਮੈਂ ਸੱਚੀ ਦੱਸਾਂ ਤੁਹਾਨੂੰ, ਆਹ ਚੈਨਲ ਦੀ ਵੀਡੀਓ ਕਿਸੇ ਨੇ ਵੇਖਣੀ ਨਹੀਂ, ਕਿਉਂਕਿ ਇਹ 'ਚ ਮਸਾਲਾ ਹੈ ਨਹੀਂ ਕੋਈ। ਇਹ 'ਚ ਨਾ ਤੇ ਕਿਸੇ ਨੂੰ ਗਾਲਾਂ ਕੱਢੀਆਂ ਹੋਈਆਂ, ਨਾ ਹੀ ਇਹਦੇ ਵਿੱਚ ਕਿਸੇ ਦਾ ਭੰਡੀ ਪ੍ਰਚਾਰ ਕੀਤਾ, ਨਾ ਕਿਸੇ ਧਰਮ ਬਾਰੇ ਕੋਈ ਅਪਸ਼ਬਦ ਬੋਲਿਆ। ਜੇ ਬੋਲਾਂਗੇ ਤਾਂ ਚੱਲੂਗੀ। ਹੁਣ ਗੱਲ ਇਹ ਹੈ ਵੀ ਮੈਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦਾ, ਭਾਈ ਅੱਜ ਕੱਲ੍ਹ ਲੋਕਾਂ ਨੂੰ ਤਾਂ ਚਾਹੀਦਾ ਮਸਾਲਾ, ਪਰ ਜਿਹੜੇ ਬਿਨਾਂ ਮਸਾਲੇ ਵਾਲੇ ਹੈਗੇ ਨੇ ਉਹ ਕਰ ਸਕਦੇ ਇਸ ਵੀਡੀਓ ਨੂੰ ਸ਼ੇਅਰ। ਇਹ ਵੀਡੀਓ ਤੁਹਾਡੇ ਬੱਚਿਆਂ ਦਾ ਵੀ ਭਵਿੱਖ ਬਦਲ ਸਕਦੀ ਆ, ਜੇ ਤੁਸੀਂ ਆਪਣੀ ਕੌਮ ਦੇ ਬਾਰੇ ਬੱਚਿਆਂ ਨੂੰ ਕਹੋ ਨਾ ਸਮਾਂ ਕੱਢਣ, ਪਰ ਵਿਹਲ ਹੈ ਨਹੀਂ ਰੀਲਾਂ ਤੋਂ। ਰੀਲਾਂ ਬੱਚੇ ਸਾਡੇ ਇਹੋ ਜਿਹੀਆਂ ਵੇਖਦੇ ਆ ਭਾਜੀ, ਕਦੀ ਸੋਚ ਵੀ ਨਹੀਂ ਸਕਦੇ। ਉਹਨਾਂ ਨੂੰ ਧਰਮ ਦੇ ਕਿਸੇ ਗੁਰੂ ਦਾ ਨਾਂ ਪੁੱਛ ਲਿਓ, ਪਤਾ ਹੀ ਨਹੀਂ, ਕਿੱਦਾਂ ਦੱਸਾਂਗੇ। ਪਰ ਉਹ ਵੀਡੀਓ ਦੇਖਣ ਵਾਲੇ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਇਹ ਵਿਹਲੇ ਨੇ, ਪਾਗਲ ਨੇ, ਇਹਨਾਂ ਕੋਲ ਕੰਮ ਹੈ ਨਹੀਂ, ਟਾਈਮ ਹੈ, ਬਸ ਲੱਗੇ ਹੋਏ ਆ, ਵੀਡੀਓ ਪਾਈ ਜਾਂਦੇ ਆ। ਪਰ ਕੋਈ ਗੱਲ ਨਹੀਂ, ਇੱਕ ਦਿਨ ਤਾਂ ਆਊਗਾ। ਉਹ 100 ਦਿਨ ਸਾਧ ਦੇ, 100 ਦਿਨ ਚੋਰ ਦੇ, ਇੱਕ ਦਿਨ ਸਾਧ ਦਾ, ਹੈ ਨਾ, ਹੈ ਨਾ? ਕੋਈ ਇੱਕ ਦਿਨ ਤਾਂ ਆਊਗਾ, ਇੱਕ ਦਿਨ ਤਾਂ ਉਸ ਅਕਾਲ ਪੁਰਖ ਦਾ ਨਾਂ ਮੂੰਹ ਤੇ ਆਊਗਾ ਹੀ ਆਊਗਾ, ਲੈਣਾ ਪੈਣਾ। ਕਿਉਂਕਿ ਉਹ ਨਾਂ ਕਦੋਂ ਆਉਂਦਾ? ਜਦੋਂ ਹਸਪਤਾਲ 'ਚ ਕੋਈ ਆਪਣਾ ਪਿਆ ਹੁੰਦਾ, ਜਦੋਂ ਸ਼ਮਸ਼ਾਨ ਘਾਟ ਦੇ ਵਿੱਚ ਕੋਈ ਆਪਣਾ ਗਿਆ ਹੁੰਦਾ, ਉਦੋਂ ਜ਼ਰੂਰ ਯਾਦ ਆਉਂਦਾ। ਉਹ ਵੱਖਰੀ ਗੱਲ ਹੈ ਕਿ ਜਦੋਂ ਦਰਵਾਜ਼ੇ ਤੋਂ ਬਾਹਰ ਨਿਕਲਦੇ ਫਿਰ ਉਹੀ ਰੰਗ, ਉਹੀ ਸਭ ਕੁਝ, ਪਰ ਆਊਗਾ, ਇੱਕ ਦਿਨ ਜ਼ਰੂਰ ਆਊਗਾ, ਭਰੋਸਾ ਆ। ਜਿੱਦਾਂ ਇਹਨਾਂ ਨੂੰ ਸਿੰਘਾਂ ਨੂੰ ਭਰੋਸਾ ਆਪਣੇ ਉਸ ਗੁਰੂ ਤੇ, ਸਾਨੂੰ ਵੀ ਸਾਡੀ ਪੂਰੀ ਪੰਜਾਬ ਦੀ ਕੌਮ ਨੂੰ ਪੂਰਾ ਭਰੋਸਾ ਹੈ, ਪਰ ਇਹਨਾਂ ਦੀ ਮਦਦ ਜ਼ਰੂਰ ਕਰਨੀ
ਪਰ ਕੀ ਲੱਗਦਾ ਨਹੀਂ ਸਾਡੇ ਵਾਸਤੇ ਬਹੁਤੀ ਵਧੀਆ ਗੱਲ ਨਹੀਂ, ਮੈਨੂੰ ਕਹਿੰਦਾ ਸ਼ਰਮ ਦੀ ਗੱਲ ਮੈਂ ਕਹਿ ਸਕਦਾ, ਸਾਡੇ ਪੰਜਾਬ ਵਿੱਚ ਰਹਿ ਕੇ ਜੇਕਰ ਸਾਡੇ ਪੰਜਾਬੀ ਭਰਾ, ਸਾਡੇ ਗੁਰਸਿੱਖ ਵੀਰ ਇਹਨਾਂ ਹਾਲਾਤਾਂ ਵਿੱਚ ਰਹਿਣਗੇ ਤੇ ਅਸੀਂ ਸਾਡਾ ਜਿਹੜਾ ਇੰਨਾ ਅਸੀਂ ਲੰਗਰ ਲਾਉਂਦੇ ਹਾਂ ਪੀਜ਼ਿਆਂ ਬਰਗਰਾਂ ਦਾ, ਕੀ ਲੱਗਦਾ ਵੀ ਇਹਨਾਂ ਪਰਿਵਾਰਾਂ ਦੀ ਸਾਰ ਲੈਣੀ ਚਾਹੀਦੀ ਕਿਤੇ, ਇਹਨਾਂ ਦੀ ਆ ਕੇ ਪੁੱਛਣਾ ਚਾਹੀਦਾ? ਸਾਡੀ ਸਿੱਖ ਕੌਮ ਆ, ਜੇਕਰ ਅਸੀਂ ਪੰਜਾਬੀ ਪੰਜਾਬੀ ਦੀ ਨਾ ਬਾਂਹ ਫੜਾਂਗੇ ਫਿਰ ਮੈਨੂੰ ਲੱਗਦਾ ਵੀ ਅਸੀਂ ਫਿਰ ਕਿਸੇ ਬਾਅਦ ਅਸੀਂ ਛਾਪੜਾ ਸਾਹਿਬ ਲੋਕਾਂ ਨੂੰ ਅਸੀਂ ਮਿਹਣੇ ਮਾਰਦੇ ਹਾਂ, ਤਾਣੇ ਮਿਹਣੇ ਮਾਰਨਾ ਸ਼ੁਰੂ ਕਰ ਦਿੰਦੇ ਹਾਂ, ਯਾਰ ਤੂੰ ਧਰਮ ਛੱਡ ਗਿਆ, ਤੂੰ ਉਹ ਕਰਤਾ, ਤੂੰ ਧਰਮ ਪਰਿਵਰਤਨ ਕਰ ਲਿਆ, ਤੂੰ ਗਰੀਬੀ ਆ ਤੇ ਫਿਰ ਕੀ ਆਇਆ, ਬੰਦੇ ਦੇ ਦੇਣੇ ਪੈਂਦੇ ਨੇ। ਪਰ ਅਸੀਂ ਜੇ ਇਹਨਾਂ ਦੀ ਸਾਰ ਨਹੀਂ ਲਵਾਂਗੇ, ਇਹਨਾਂ ਦੀ ਬਾਂਹ ਨਹੀਂ ਫੜਾਂਗੇ, ਫਿਰ ਕੀ ਬੰਦਾ ਕਰੇ ਦੱਸੋ?
ਆਪਣੇ ਕੋਲ ਤਾਂ ਭਾਜੀ ਹੁਣ ਇੱਕੋ ਹੀ ਆਪਸ਼ਨ ਹੈ, ਆਪਣੇ ਵੱਲੋਂ ਕੋਸ਼ਿਸ਼ ਪੂਰੀ ਕਰਾਂਗੇ। ਬਹੁਤ ਸਾਰੀਆਂ ਸੰਸਥਾਵਾਂ ਨੇ ਪੰਜਾਬ ਦੇ ਵਿੱਚ ਜਿਹੜੇ ਛੱਤਾਂ ਪਵਾ ਕੇ ਦਿੰਦੇ ਨੇ, ਘਰ ਬਣਵਾ ਕੇ ਦਿੰਦੇ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗੇ, ਨਾਲ ਨਾਲ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਜਿਹੜੇ ਸੰਸਥਾਵਾਂ ਨੂੰ ਭੰਡਦੇ ਨੇ, ਉਹਨਾਂ ਮਹਾਂਪੁਰਸ਼ਾਂ ਨੂੰ ਵੀ ਕਹਾਂਗੇ ਭਾਈ ਜਿਹੜੇ ਬੰਦੇ ਕਹਿੰਦੇ ਆ ਨਾ ਸੰਸਥਾਵਾਂ ਨੇ ਧੰਦਾ ਬਣਾ ਲਿਆ, ਸਮਾਜ ਸੇਵੀਆਂ ਨੇ ਆਹ ਕਰ ਲਿਆ, ਅਸੀਂ ਉਹਨਾਂ ਨੂੰ ਕਹਾਂਗੇ ਜਿਹੜੇ ਭੰਡਦੇ ਨੇ ਵੀ ਭਾਈ ਤੁਸੀਂ ਆ ਕੇ ਘਰ ਬਣਾ ਦਿਓ, ਇਹ ਸਾਰੇ ਧੰਦੇ ਬੰਦ ਹੋ ਜਾਣਗੇ। ਇਕੱਲੇ ਇਕੱਲੇ ਘਰ 'ਚ ਜਾਓ, ਉੱਥੇ ਜਾ ਕੇ ਉਹਨਾਂ ਦੇ ਹਾਲ ਚਾਲ ਪੁੱਛੋ, ਕਿਸੇ ਨੂੰ ਰੁਜ਼ਗਾਰ ਦੀ ਲੋੜ ਆ ਰੁਜ਼ਗਾਰ ਦਿਓ, ਕਿਸੇ ਨੂੰ ਛੱਤ ਦੀ ਲੋੜ ਆ ਛੱਤ ਦਿਓ, ਆਪੇ ਸਮਾਜ ਸੇਵੀ ਘਰੇ ਜਾ ਕੇ ਬੈਠ ਜਾਣਗੇ। ਪਰ ਸਾਡੀ ਉਸ ਅਕਾਲ ਪੁਰਖ ਨੇ ਜਿਹੜੀ ਸਾਨੂੰ ਸਕਾਰਾਤਮਕ ਸੋਚ ਦਿੱਤੀ ਹੋਈ ਆ, ਉਹਦੇ ਹਿਸਾਬ ਨਾਲ ਅਸੀਂ ਆਪਣੇ ਸਾਰੇ ਸਮਾਜ ਸੇਵੀ ਭਰਾਵਾਂ ਨੂੰ ਬੇਨਤੀ ਕਰਾਂਗੇ ਭਾਈ ਜਿੰਨੇ ਵੀ ਸਿੱਖੀ ਦੇ ਨਾਲ ਜੁੜੇ ਹੋਏ ਜਾਂ ਗੈਰ ਸਿੱਖ ਜਿਹੜੇ ਹੈਗੇ ਨੇ, ਜਿਹੜੇ ਇਹ ਸੇਵਾ ਕਰਦੇ ਨੇ, ਨਿਭਾ ਸਕਦੇ ਹੋ। ਇਸ ਅੱਜ ਪਰਿਵਾਰ ਨੂੰ ਮਿਲ ਲਿਓ। ਘਰ ਦੇ ਛੱਤਾਂ ਦੇ, ਘਰ ਦੇ ਹਾਲਾਤ ਇੰਨੇ ਮਾੜੇ ਨੇ ਕਿ ਆ ਕੇ ਹੀ ਤੁਹਾਡਾ ਆਪਦਾ ਹਿਰਦਾ ਵਲੂੰਧਰ ਜਾਣਾ। ਤੁਹਾਨੂੰ ਬਾਬਾ ਜੀ ਨੂੰ ਪੁੱਛਣ ਦੀ ਵੀ ਲੋੜ ਨਹੀਂ ਪੈਣੀ ਕਿ ਕੀ ਜ਼ਰੂਰਤ ਆ, ਤੁਹਾਨੂੰ ਵੇਖ ਕੇ ਹੀ ਪਤਾ ਲੱਗ ਜਾਣਾ। ਕਿਉਂਕਿ ਇਹ ਹਾਲਾਤ ਅੱਜ ਤੋਂ 50 ਸਾਲ, 100 ਸਾਲ ਪਹਿਲਾਂ ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ ਕਿ ਇਹਨਾਂ ਦਿਨਾਂ 'ਚ ਅਸੀਂ ਆਪਣੇ ਸਮਾਂ ਲੰਘਾਇਆ ਆ। ਅੱਜ ਜਿਹੜੇ ਉਹ ਹਾਲਾਤ ਵੇਖੇ ਨੇ, ਮੈਨੂੰ ਲੱਗਦਾ ਇਹ ਘਰ ਇਸ ਟਾਈਮ 100 ਸਾਲ ਪਿੱਛੇ ਜਿਉਂਦਾ ਪਿਆ ਆ। ਹਿੰਮਤ ਆ ਇਹਨਾਂ ਦੀ ਵੀ ਇੰਨਾ ਸਬਰ, ਇੰਨਾ ਸੰਤੋਖ, ਅਕਾਲ ਪੁਰਖ ਦਾ ਸ਼ੁਕਰਾਨੇ ਦੇ ਵਿੱਚ ਆਪਦਾ ਸਮਾਂ ਬਤੀਤ ਕਰ ਰਿਹਾ ਭਾਈ। ਅੱਜ ਹਾਲਾਤ ਵੇਖੋ, NRI ਭਰਾਵਾਂ ਨੂੰ ਬੇਨਤੀ ਆ ਭਾਈ, ਅੱਜ ਇਸ ਗੁਰਸਿੱਖ ਪਰਿਵਾਰ ਦੀ ਬਾਂਹ ਫੜ ਲਿਓ। ਗੁਰੂ ਦੇ ਰੂਪ ਦੇ ਵਿੱਚ ਹੀ ਫੜਨੀ ਆ, ਹੋਰ ਤਾਂ ਕੋਈ ਹੱਲ ਹੈ ਨਹੀਂ। ਗੁਰੂ ਤਾਂ ਇੱਦਾਂ ਚੱਲ ਕੇ ਨਹੀਂ ਆਊਗਾ, ਸੰਗਤ ਦੇ ਰੂਪ ਦੇ ਵਿੱਚ ਹੀ ਆ। ਇਸ ਗੁਰਸਿੱਖ ਪਰਿਵਾਰ ਦੀ ਬਾਂਹ ਫੜ ਲਓ। ਰੋ ਰਹੇ ਨੇ ਬਾਪੂ ਜੀ ਅੱਜ, ਬਹੁਤ ਬੁਰਾ ਹਾਲ ਹੈ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਇਸੀ ਗੱਲ ਕੀਤੀ ਉਮੇਸ਼ ਛਾਬੜਾ ਜੀ, ਜਿਹੜੇ ਕਿ ਹੈਲਪਿੰਗ ਹੈਂਡ ਦੇ ਮੁੱਖ ਸੰਚਾਲਕ ਨੇ। ਖਾਸ ਕਰਕੇ ਜਗਰਾਉਂ ਤੋਂ ਇੰਨੀ ਠੰਡ ਹੋਣ ਦੇ ਬਾਵਜੂਦ, ਮੈਂ ਕਹਿੰਦਾ ਬਰਸਾਤ ਦਾ ਮੌਸਮ ਹੀ, ਫਿਰ ਵੀ ਵੀਰ ਆਪਣੀ ਗੱਡੀ ਵਿੱਚ ਜਿਹੜਾ ਕਿ ਰੇਹੜੀ ਲੱਦ ਕੇ ਲਿਆਇਆ, ਇੱਕ ਨਵਾਂ ਰੋਜ਼ਗਾਰ ਦਿੱਤਾ। ਖਾਲਸਾ ਜੀ ਨਵਾਂ ਰੋਜ਼ਗਾਰ ਦੇ ਦਿੱਤਾ ਵਾ, ਦਸਾਂ ਨੌਵਾਂ ਦੀ ਕਿਰਤ ਕਰ ਰਹੀ ਆ। ਪਰ ਮੈਨੂੰ ਦੱਸੋ ਵੀ ਅੱਜ ਤੱਕ ਹਾਲਾਤ ਤੁਹਾਡੇ ਕਿਉਂ ਨਹੀਂ ਸੁਧਰੇ? ਅੱਜ ਤੱਕ ਅਸੀਂ ਦੇਖਿਆ ਲਾਗੇ ਲਾਗੇ ਬਹੁਤ ਸੋਹਣੇ ਘਰ ਬਣੇ ਨੇ, ਤੁਹਾਡੇ ਘਰ 'ਚ ਅੱਜ ਵੀ ਗਰੀਬੀ ਆ, ਕਿਉਂ ਨਹੀਂ ਅੱਜ ਤੱਕ ਤੁਹਾਡੇ ਹਾਲਾਤ ਸੁਧਰੇ ਅੱਜ ਤੱਕ?
ਇੱਦਾਂ ਜੀ, ਪਹਿਲੇ ਤਾਂ ਮੈਂ ਰਕਸ਼ਾ ਵਾਹੁੰਦਾ ਹੁੰਦਾ ਸੀਗਾ। ਰਕਸ਼ਾ ਵਾਹੁੰਦਾ ਹੁੰਦਾ ਸੀ ਅਤੇ ਉਦੋਂ ਫਿਰ ਸੱਟ ਵੀ ਮੇਰੇ ਲੱਗ ਗਈ ਅਤੇ ਮੈਂ ਬੜੀ ਮੁਸ਼ਕਲ ਦੇ ਨਾਲ ਬੱਚੇ ਪਾਲੇ ਸੀਗੇ। ਅਤੇ ਚਲੋ ਬੱਚੇ ਵੀ ਹੁਣ ਛੱਡ ਕੇ ਅਤੇ ਕੀ ਕਰ ਸਕਦੇ ਹਾਂ ਹੁਣ।
ਮੈਨੂੰ ਦੱਸੋ ਵੀ ਅੰਮ੍ਰਿਤ ਛਕਿਆ ਤੁਸੀਂ, ਗੁਰੂ ਦੇ ਬਾਣੇ ਵਾਲੇ ਹੋ, ਨਿਤਨੇਮ ਕਰਦੇ ਹੋ ਰੋਜ਼, ਉਸ ਗੁਰੂ ਦੇ ਸਾਹਿਬ ਅੱਗੇ ਅਰਦਾਸ ਬੇਨਤੀ ਕਰਦੇ ਹੋ, ਸੱਚੇ ਪਾਤਸ਼ਾਹ ਕਦੀ ਸਾਡੇ ਤੇ ਵੀ ਕਦੀ ਚੰਗੇ ਦਿਨ ਲਿਆ, ਕਦੀ ਸਾਡੇ ਤੇ ਵੀ ਜਿਹੜੀ ਗਰੀਬੀ ਸਾਡੀ ਦੂਰ ਕਰੇ। ਕਿੰਨੇ ਕੁ ਅਰਦਾਸ ਬੇਨਤੀ ਕਰਦੇ ਸੱਚੇ ਪਾਤਸ਼ਾਹ ਕਰੀ?
ਉਹਦੇ ਕਰਕੇ ਜਦੋਂ ਉਹਨੂੰ ਦਰਸ਼ਨ ਕਰੀਦੇ ਆ ਨਾ ਮਹਾਰਾਜ ਦੇ, ਤੇ ਉਦੋਂ ਉਹਨਾਂ ਦੇ ਨਾਲ ਬਸ ਇਹੋ ਗੱਲ ਹੁੰਦੀ ਆ ਵੀ ਬਿਨਾਂ ਬੋਲਿਆਂ ਸਭ ਕੁਝ ਜਾਣਦਾ। ਹੁਣ ਮੇਰੇ ਵਰਗੇ ਦੇ ਮੱਥਾ ਟੇਕਣ ਲੱਗੇ ਵੀ ਕਿੰਨਾ ਕਿੰਨਾ ਟਾਈਮ ਲਾ ਦਿੰਦੇ ਆ, ਬੜੀ ਲੰਮੀ ਲਿਸਟ ਰੱਖੀ ਹੁੰਦੀ ਇਹਨਾਂ ਨੇ। ਤੇ ਹੁਣ ਦੂਜੇ ਪਿੱਛੇ ਜਿਹੜੇ ਖਲੋਤੇ ਉਹਨਾਂ ਨੂੰ ਮੱਥਾ ਨਹੀਂ ਟੇਕਣ ਦਿੰਦੇ। ਇੱਦਾਂ ਨਹੀਂ ਕਰਨਾ ਚਾਹੀਦਾ ਵੀ ਜਿਹੜਾ ਮੱਥਾ ਟੇਕਦਾ ਨਾ, ਉਹ ਆਪਣਾ ਮੱਥਾ ਟੇਕ ਕੇ ਅਤੇ ਅਗਾਂਹ ਸਾਈਡ 'ਤੇ ਹੋ ਜਾਣਾ ਚਾਹੀਦਾ ਅਤੇ ਜਿਹੜੇ ਦੂਜੇ ਵੀਰ ਆ ਉਹਨਾਂ ਨੂੰ ਟੇਕ ਲੈਣਾ ਚਾਹੀਦਾ। ਮਹਾਰਾਜ ਜਦੋਂ ਅਸੀਂ ਘਰੋਂ ਤੁਰਨੇ ਆ ਨਾ, ਉਦੋਂ ਸਾਰੀਆਂ ਅਰਦਾਸ ਬੇਨਤੀਆਂ ਸੁਣ ਲੈਂਦੇ, ਉਹਨਾਂ ਨੂੰ ਪਤਾ ਹੁੰਦਾ ਵੀ ਕੀ ਕੁਛ ਇਹਨੇ ਮੰਗਣਾ ਅਤੇ ਕੀ ਨਹੀਂ ਮੰਗਣਾ।
ਮੈਨੂੰ ਦੱਸੋ ਕਦੀ ਸਿਦਕ ਡੋਲਿਆ, ਕਦੀ ਤੁਹਾਡਾ ਸਬਰ ਡੋਲਿਆ ਚੀਜ਼ ਨੂੰ ਲੈ ਕੇ, ਘਰ ਦੇ ਹਾਲਾਤਾਂ ਨੂੰ ਦੇਖ ਕੇ, ਕਿੰਨੇ ਸਾਲਾਂ ਤੋਂ ਇਸੇ ਹਾਲਾਤਾਂ 'ਚ ਗੁਜ਼ਰ ਰਹੇ ਹੋ, ਕਦੀ ਹਿੰਮਤ ਡੋਲੀ ਵੀ ਯਾਰ ਇਹ ਕਿਹੜੇ ਹਾਲਾਤਾਂ, ਕਦੋਂ ਸਾਡੇ ਦਿਨ ਸੁਧਰਨਗੇ, ਕਦੋਂ ਸਾਡੀ ਗਰੀਬੀ ਦੂਰ ਹੋਊਗੀ, ਕਦੀ ਡੋਲਿਆ ਤਾਂ ਨਹੀਂ ਕਰਾਣਾ ਮਨ ਕਦੀ?
ਨਹੀਂ, ਇਹ ਮਨ ਕਦੀ ਨਹੀਂ ਡੋਲਿਆ। ਇਹ ਤੇ ਬਸ ਜਦੋਂ ਸਾਰੇ ਜਿੱਥੇ ਮਰਜ਼ੀ ਚੱਲ ਜਾਈਏ, ਜਿਹੜੇ ਮਰਜ਼ੀ ਧਰਮ ਦੇ ਵਿੱਚ ਜਾ ਵੜੀਏ ਨਾ, ਉਹ ਪਹਿਲੋਂ ਇਹ ਗੱਲ ਆਖਣਗੇ ਜ਼ਰੂਰ ਵੀ ਆਪਣੇ ਗੁਰੂ 'ਤੇ ਭਰੋਸਾ ਰੱਖੋ। ਜਿਹੜੇ ਬੰਦੇ ਨੂੰ ਆਪਣੇ ਗੁਰੂ 'ਤੇ ਭਰੋਸਾ ਨਹੀਂ ਨਾ ਹੈਗਾ, ਹੁਣ ਮੇਰੇ ਵੀਰ ਕਈਆਂ ਨੇ ਅੰਮ੍ਰਿਤ ਛਕੇ ਹੁੰਦੇ ਆ ਅਤੇ ਉਹ ਜਾ ਕੇ ਦੂਜੇ ਧਰਮ ਦੇ ਵਿੱਚ ਜਾ ਕੇ ਤਾੜੀਆਂ ਮਾਰਦੇ।
ਹਾਂਜੀ, ਇਹ ਕੰਮ ਜਿਹੜਾ ਵਾ ਇਹ ਬਹੁਤ ਵੱਡਾ ਗਲਤ ਹੈ ਕੰਮ, ਉਹ ਕੰਮ ਨਹੀਂ ਕਰਨਾ ਚਾਹੀਦਾ ਕਿ ਜਿਹੜੇ ਬੰਦੇ ਦੇ ਆਪਣੇ ਗੁਰੂ ਨੂੰ ਭਰੋਸਾ ਨਹੀਂ ਹੈਗਾ ਆਪਣੇ ਗੁਰੂ ਦੇ, ਤੇ ਉਹ ਬੰਦੇ ਨੂੰ ਦੂਜੇ 'ਤੇ ਕਿੱਦਾਂ ਭਰੋਸਾ ਹੋ ਜਾਊਗਾ? ਨਾ ਤਾਂ ਉਹਨੂੰ ਬੰਦੇ 'ਤੇ ਭਰੋਸਾ ਹੋਣਾ ਤੇ ਨਾ ਗੁਰੂ 'ਤੇ ਭਰੋਸਾ ਹੋਣਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸਾਡੀ ਖਾਸ ਕਰਕੇ ਦਰਸ਼ਕਾਂ ਨੂੰ ਅਪੀਲ ਆ, ਜਿਹੜੇ ਕਿ ਸਾਡੀ ਸਿੱਖ ਸੰਗਤ ਆ, ਦੇਸ਼ਾਂ ਵਿਦੇਸ਼ਾਂ 'ਚ ਵਸਦੇ ਨੇ, ਪੰਜਾਬੀ NRI ਵੀਰ ਨੇ, ਭਾਈ ਇਸ ਪਰਿਵਾਰ ਦੀ ਸਾਰ ਲਿਓ। ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ, ਇਕੱਲੇ ਇਕੱਲੇ ਘਰ ਦੀ ਤੁਹਾਨੂੰ ਹਾਲਾਤ ਦਿਖਾਵਾਂਗੇ। ਤੁਹਾਡਾ ਵੀ ਕਿਤੇ ਮਨ ਜਿਹੜਾ ਭਰ ਆਵੇਗਾ ਵੀ ਸਾਡੀ ਸਿੱਖ ਕੌਮ, ਬਹਾਦਰ ਕੌਮ ਜਿਹੜੀ ਕਿ ਅੱਜ ਕਿਹੜੇ ਹਾਲਾਤਾਂ ਵਿੱਚ ਆ। ਤੁਸੀਂ ਦੇਖ ਸਕਦੇ ਹੋ, ਅਸੀਂ ਇੰਨਾ ਮੈਂ ਬਾਰ-ਬਾਰ ਜਿਵੇਂ ਤੁਸੀਂ ਕਹਿ ਰਹੇ ਵੀ ਲੰਗਰ, ਮੈਂ ਬਾਰ-ਬਾਰ ਗੱਲ ਕਰ ਰਿਹਾ ਬਾਈ, ਲੰਗਰ ਹਮੇਸ਼ਾ ਦਾਲ ਫੁਲਕੇ ਦਾ ਸਾਦਾ ਲੰਗਰ ਹੋਣਾ ਚਾਹੀਦਾ। ਬੜੇ ਬੜੇ ਅਸੀਂ ਪੀਜ਼ੇ ਬਰਗਰ ਲਗਾ ਦਿੰਦੇ ਨੇ, ਪਰ ਅਸੀਂ ਉਸ ਪਰਿਵਾਰਾਂ ਦੀ ਸਾਰ ਨਹੀਂ ਲੈਂਦੇ। ਮੈਨੂੰ ਚਾਹੀਦਾ ਵੀ ਸ਼ਾਇਦ ਸੱਚੇ ਪਾਤਸ਼ਾਹ ਕਿਰਪਾ ਕਰਨ। ਸਾਡੀ ਉਹਨਾਂ ਸੰਗਤਾਂ ਨੂੰ ਅਪੀਲ ਆ ਵੀ ਭਾਈ ਮਦਦ ਵਾਸਤੇ ਕਿਸੇ ਦਾ ਹੱਥ ਜ਼ਰੂਰ ਅੱਗੇ ਕਰਿਆ ਕਰੋ। ਜਿਵੇਂ ਅੱਜ ਹੈਲਪਿੰਗ ਹੈਂਡ ਵਾਲੇ ਅੱਜ ਆਏ ਨੇ ਮਦਦ ਕਰਨ ਵਾਸਤੇ, ਇਸੇ ਤਰ੍ਹਾਂ ਕਿਸੇ ਦਾ ਸਾਰ ਜ਼ਰੂਰ ਲਿਆ ਕਰੋ ਇਸ ਪਰਿਵਾਰਾਂ ਦੀ, ਤਾਂ ਜੋ ਕਿ ਸਾਡਾ ਸਿੱਖ ਪਰਿਵਾਰ ਜਿਹੜਾ ਵਾ ਇਹਨੂੰ ਸਾਂਭ ਸਕੇ ਤੇ ਸਾਡੀ ਸਿੱਖੀ ਦਾ ਜਿਹੜਾ ਝੰਡਾ ਹਮੇਸ਼ਾ ਜਿਹੜਾ ਬੁਲੰਦ ਰਹੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ amritsar.